ਫਗਵਾੜਾ ਬੱਸ ਸਟੈਂਡ ਵਿਖੇ ਹੋਏ ਮਾਮੂਲੀ ਵਿਵਾਦ ਦੇ ਚੱਲਦਿਆਂ ਇਨੋਵਾ ਸਵਾਰ ਚਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਗੱਡੀ ਨਾਲ ਕੁਚਲ ਕੇ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਨੌਜਵਾਨ ਦੀ ਪਛਾਣ ਰੋਹਿਤ ਉਰਫ ਲੱਕੀਬਾਸੀ ਨਵੀਂ ਆਬਾਦੀ ਨਰੰਗਸ਼ਾਹਪੁਰ ਫਗਵਾੜਾ ਵਜੂ ਹੈ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਬੇਟੇ ਦੀ ਡੈਥ ਹੋਈ ਆ ਕਿਸ ਤਰ੍ਹਾਂ ਹੋਈ ਆ ਕਿੱਦਾਂ ਘਟਨਾ ਹੋਈ ਹੈ ਹਾਂ ਨੂੰ ਕੁਝ ਪਤਾ ਨਹੀਂ ਉਹਦੇ ਪੱਟੀਆਂ ਹੋਈਆਂ ਵਾ ਸਾਨੂੰ ਕੁਝ ਨਹੀਂ ਪਤਾ ਕਿ ਹੋਇਆ ਇਹ ਜੀ ਅਸੀਂ ਬੱਸ ਸਟੈਂਡ ਤੇ ਆਏ ਸੀ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀ ਹਦਿਆਬਾਦ ਚਾਹਦੇਵਦੀ ਪਿੰਡ ਰੰਗਸ਼ਾਹਪੁਰ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀ ਫਗਵਾੜੀ ਸਕੂਟਰੀ ਦਾ ਤੇਲ ਲੈਣ ਆਏ ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡੇ ਕਹਿੰਦੇ ਸੀ ਕਿ ਤੇਲ ਲੈਣੀ ਆ ਅਸੀਂ ਬੱਸ ਸਟੈਂਡ ਚੱਲ ਗਏ ਤੇਲ ਲੈਣ ਤੇਲ ਲੈਣ ਗਏ ਜੀ ਉੱਥੇ ਤਿੰਨ ਗੁੰਡੇ ਚਾਰ ਮੁੰਡੇ ਆਏ ਨਵਾਂ ਗੱਡੀ ਦੇ ਵਿੱਚ ਸ਼ਰਾਬ ਵੇਚੀ ਨਾਉਂ ਪੀਤੀ ਮੀਸੀ ਕੀ ਜੀ ਹੁਣਾ ਅਸੀਂ ਉਹਨਾਂ ਦਾ ਖੋਕੇ ਵਾਲਿਆਂ ਨਾਲ ਉਹਨਾਂ ਦਾ ਬੈਂਸ ਵਸਾਈਆ ਹੁੰਦਾ ਪਿਆ ਸਕ ਮੇਰੇ ਨਾਮ ਦੇ ਮੁੰਡੇ ਨੇ ਕਹਿ ਦਿੱਤਾ ਜੀ ਕਹਿੰਦਾ ਭਾਜੀ ਤੁਸੀਂ ਨਾਲ ਲੜੋ ਵੀ दारू ਪੀਤੀ ਆ ਅਸੀਂ ਲੜਨਾ ਨਿਕਾ ਜਾਂਦੇ ਉੱਥੇ ਮੁਲਾਜ਼ਮ ਆ ਗਏ ਜਦੋਂ ਮੁਲਾਜ਼ਮ ਆਏ ਸਾਰੇ ਜਾਣੇ ਚੱਲ ਗਏ ਨੋਵਾ ਵਾਲੇ ਵੀ ਚੱਲ ਗਏ ਅਸੀਂ ਵੀ ਚੱਲ ਗਏ ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਤੁਰੇ ਅਸੀਂ ਆਪਣੇ ਪਿੰਡਾ ਬਣਾਉਂਦੇ ਪਏ ਸੀ ਕਿ ਉਹ ਨਹੀਂ ਸਾਡੀ ਗੱਡੀ ਮਦਦ ਲਾ ਦੇ ਜਦੋਂ ਆਪਣੇ ਅਸੀਂ ਪਿੰਡ ਪਹੁੰਚੇ ਸਾਡੇ ਉਹ ਨਹੀਂ ਜਾ ਕੇ ਗੱਡੀ ਮੋੜ ਦੇ ਪਿੱਛੇ ਲਿਆ ਕੇ ਮਾਰੀ ਉਹ ਨਹੀਂ ਸਾਡੇ ਫੇਰ ਨਾਲ ਦਾ ਮੁੰਡਾ ਉਹਨਾਂ ਦੇ ਇੱਕ ਬਾਹਰ ਆਇਆ ਜੀ ਉਹਨਾਂ ਨੂੰ ਤੋਦੂ ਮੈਂ ਮੈਂ ਹੁਣ ਲੱਭੇ ਸਾਡੀ ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ ਉਨੀ ਸਾਡੇ ਗੱਡੀ ਦੜਾ ਲਈ ਮੋਟੇ ਆਪਣੇ ਗੱਡੀ ਦੜਾ ਕੇ ਜੀ ਉਹਨੀ ਗੱਡੀ 1.5 ਕਿਲੋਮੀਟਰ ਤੋਂ ਅੱਗੇ ਮੋੜ ਦੇ ਮੋੜ ਘੱਟ ਕੇ ਲਹਾਂਦਾ ਅਸੀਂ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀ ਕਿ ਉਹਨਾਂ ਸਿੱਧੀ ਤੇ ਅਗਲੇ ਵਿੱਚ ਉਹ ਨਾਲ ਦੇ ਮੁੰਡੇ ਤੇ ਤਿੰਨ ਜਣੇ ਦੀ ਗੱਡੀ ਵਾਲੀ ਸਾਡਾ ਇੱਕ ਨਾਲ ਦਾ ਮੁੰਡੇ ਦੀ ਉੱਥੇ ਡੈਥ ਹੋ ਗਈ ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਤੇ ਬੈਠਾ ਨਾ ਸੀ ਅਸੀਂ ਅਸੀਂ ਖੜੇ ਸੀ ਇੱਕੋ ਮੋਟਰਸਾਈਕਲ ਸੀ ਤੁਸੀਂ ਹਾਂਜੀ ਮੋਟਰਸਾਈਕਲ ਸਾਡਾ ਇੱਕ ਸੀਗਾ ਮੇਰੇ ਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਪਿੱਛਾ ਆਉਂਦੇ ਜਿਹਦੇ ਉਹ ਸਾਟਾ ਲੱਗਿਆ ਉੱਪਰ ਐਡਮਿਟ ਅਸੀਂ ਦੋਨੇ ਜਣੇ ਮੋਟਰਸਾਈਕਲ 'ਤੇ ਸੀਗੇ ਬਾਕੀ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀ ਮ ਕੁਟਰੀ ਖੜੀ ਸੀਗੀ ਜੀ ਜਿਨ੍ਹਾਂ ਨੇ ਤੁਹਾਡੇ ਗੱਡੀ ਚੜਾਈ ਉੱਪਰ ਉਹ ਕੌਣ ਆ ਲੋਕ ਉਹ ਠੌਲੀ ਦੇ ਬੰਦੇ ਆ ਜੀ ਇੱਕ ਠੌਲੀ ਦਾ ਬੰਦਾ ਆ ਜੀ ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ ਇੱਕ ਦਾ ਪਤਾ ਹੈ ਜੀ ਸਾਨੂੰ ਉਹ ਦੂਜਾ ਰਿੰਕ ਰਿਕ ਰਿਕੀ ਰਿਕੀ ਟੈਂਟ ਵਾਲਾ ਨਹੀਂ ਉੱਥੇ ਉਹਦੀ ਮੌਤ ਹੋ ਗਈ ਸੀਗੀ ਜੀ ਦਿਹਾ ਮੌਕੇ ਤੇ ਮੌਤ ਹੋ ਗਈ ਸੀ ਅਸੀਂ ਦੋ ਜਣੇ ਉਹਨੂੰ ਉਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਆ ਇਨਾ ਜਿਹੜੇ ਮੌਤ ਹੈ ਜੀ ਰੋਕਿਤ ਕੁਮਾਰ ਕਿੰਨੇ ਕੁਮਾਰ ਗੱਡੀ ਉੱਤੇ ਉੱਪਰ ਚੜਾਈ ਮੁੰਡੇ ਜੀ ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਕਿ ਉਹਨੀ ਗੱਡੀ ਬਹੁਤ ਤੇਜ਼ ਸੀ। ਤੇ ਤੁਸੀਂ ਤੁਸੀਂ ਕੋਈ ਕੁਛ ਨਹੀਂ ਕੀਤਾ ਉਹਨੂੰ ਰੋਕਣ ਦੀ? ਅਸੀਂ ਕੋਸ਼ਿਸ਼ ਕਰਦੇ ਸੀਗੇ, ਅਸੀਂ ਕੋਸ਼ਿਸ਼ ਕਰਦੇ ਸੀ ਜਦੋਂ ਕੋਸ਼ਿਸ਼ ਕਰਦੇ ਮੋਹਰੇ ਹੁੰਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀ ਸਾਡੇ ਨੂੰ। ਅਸੀਂ ਕੋਸ਼ਿਸ਼ ਕਰਦੇ ਇੱਧਰ ਰੋਲੇ ਮਾਰਦੇ ਉਹਨਾਂ ਦੇ ਗੱਡੀ ਰੋਕ ਕੇ ਪਰ ਉਹਨੀ ਗੱਡੀ ਨਹੀਂ ਉਹ। ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ? ਉਹ 4 ਜਣੇ ਸੀ। ਉਹ ਮੋਕਾਏ ਕੋਚਰ ਸੋਚ ਰਹੀ ਜਿੱਤੀ ਨਹੀਂ ਪੋਲਿਸ ਨੂੰ ਸੋਚਣਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫਟੜ ਹੋ ਗਿਆ ਸੀ ਨਾਲ ਉਹਨੇ ਜਾ ਕੇ ਦਗ ਦਗ ਦੋ ਜਣੇ ਮੋਟਰਸਾਈਕਲ ਤੇ ਇੱਥੇ ਲੈ ਗਏ ਕਿੰਨੇ ਵਜੇ ਦਾ ਨਾਮ ਸੀ ਵਧੀਏ ਜੀ ਭਾਜੀ 10 ਤੋਂ 11 11 ਵਜੇ ਦੇ ਵਿੱਚ ਵਿੱਚ ਤੇ ਕਿੰਨੇ ਬੰਦੇ ਫਟੜਾ ਹੋਣ ਦੇ ਹਸਪਤਾਲ ਕਿੰਨੇ ਜਣੇ ਸਾਡੇ ਬੰਦੇ ਵੀ ਨੇ ਇੱਕ ਬੰਦਾ ਭਾਜੀ ਸਾਡਾ ਫਟੜਾ ਦੋ ਬੰਦੇ ਦੋ ਬੰਦੇ ਹਾਂਜੀ ਦੋ ਬੰਦੇ ਅੱਜ ਸਵੇਰੇ ਕਰੀਬ 8:30 ਦੇ ਸਾਨੂੰ ਤਲਾਸ਼ ਤੋਂ ਮਾਤੂਰਾ ਵਿੱਚ ਇਨਫਰਮੇਸ਼ਨ ਮਿਲੀ ਕਿ ਇਹ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਦਰਮਿਆਣੀ ਆਪਸੀ ਲੜੀ ਰਾਤ ਨੂੰ ਦਾ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚੱਲਦਿਆਂ ਨਾ ਨੌਜਵਾਨ ਕੁਝ ਨੌਜਵਾਨਾਂ ਦੇ ਜਿਹੜਾ ਹੈਗਾ ਕਿ ਦੂਸਰੀ ਧਿਰ ਦੇ ਨੌਜਵਾਨ ਨੂੰ ਗੱਡੀ ਦੇ ਵਿੱਚ ਦੇਖ ਕੇ ਜਿਹੜਾ ਕਤਲ ਕਰ ਦਿੱਤਾ ਤੁਰੰਤ ਕਾਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿੱਥੇ ਅਜੇ ਚਲ ਰਹੀਆਂ ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਅਪਰਾਧੀਆਂ ਨੂੰ ਜਿਹੜਾ ਕਾਬੂ ਕਰਨ ਦੀ ਜਿੰਮੇਵਾਰੀ ਸੌਂਪੀ ਤੇ ਦੂਸਰੀ ਟੀਮ ਨੂੰ ਜਿਹੜਾ ਹੈਗਾ ਕਾਰਵਾਈ ਤਰਕਿਤ ਜਨਾ ਸੀ ਸਿਗਰਸ ਨੂੰ ਬੜਾ ਬੀਤ ਸਾਡੀ ਟੀਮ ਨੇ ਬਹੁਤ ਹੀ ਫੁਰਤੀ ਤੇ ਸੂਝਵੰਦ ਦਿਖਾਉਂਦੇ ਹੋਏ ਟੈਕਨੀਕਲ ਤੇ ਉਹ ਫਿਜ਼ੀਕਲ ਖੇਡ ਲਈ ਮਦਦ ਨਾਲ ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਬੋਲ ਨੂੰ ਵੀ ਜਿਹੜਾ ਹੈਗਾ ਸੀ ਜਲਦੀ ਫੜਨ ਦੀ ਆਸ ਰੱਖਦੇ ਇਹਨਾਂ ਵਿੱਚੋਂ ਜਿਹੜਾ ਮਰਨ ਵਾਲਾ ਉਹਦੀ ਪਛਾਣ ਰਾਹੁਲ ਉਰਫ ਲੱਗੀ ਉਹ ਜੋ ਇਹ ਜੋ ਨਮੀਏ ਬਾਗੀ ਦਰਖਸ਼ਾ ਉਹਦਾ ਰਹਿਣਾ ਤੇ ਇਹਨਾਂ ਵਿੱਚੋਂ ਦੋ ਤੁਸੀਂ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਦਾ ਗੰਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈ ਸਨਿਯੋ ਇਸ ਦੇ ਨਾਲ ਨਾਲ ਵੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਨੋਵਾ ਇਸਤੇਮਾਲ ਹੋਈ ਸੀ ਉਹਨੂੰ ਵੀ ਪੁਲਿਸ ਨੇ ਜਿਹੜਾ ਹੈ ਹੈ ਕਿ ਕਦਰ ਪੁਲਿਸ ਦੇ ਵਿੱਚ ਲੈ ਲਈ ਫਰਦਰ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਤੇ ਜੋ ਵੀ ਇਹਦੇ ਤੇ ਛੋੜਛਾੜ ਸਾਹਮਣੇ ਆਉਂਦੀ ਉਹ ਸਮੇ ਸਮੇਂ ਚਾਰਜ ਦੇ ਸਾਹਮਣੇ